ਸਵੇਰ ਦਾ ਸਮਾਂ ਹੈ, ਲੋਕ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ, ਲੇਕਿਨ ਉਦੋਂ ਹੀ ਸੱਥ ਦੇ ਵਿੱਚ ਖੜੇ ਇੱਕ ਬਜ਼ੁਰਗ ਬਾਪੂ ਦੇ ਐਲਾਨ ਨੇ ਲੋਕਾਂ ਦੇ ਕੰਮ ਛੁਡਵਾ ਦਿੱਤੇ। ਅਚਾਨਕ ਸੱਥ ਦੇ ਵਿੱਚ ਖੜੇ ਬਾਪੂ ਦੇ ਕੋਲ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਸ ਬਾਪੂ ਦਾ ਕਹਿਣਾ ਸੀ ਕਿ ਜਿਹੜੀ ਵੀ ਕੁੜੀ ਉਸਦੇ ਇਕਲੌਤੇ ਪੁੱਤਰ ਦੇ ਨਾਲ ਵਿਆਹ ਕਰਵਾਵੇਗੀ, ਉਹ ਉਸ ਨੂੰ ਪੂਰੇ 70 ਲੱਖ ਰੁਪਏ ਦੇਵੇਗਾ, ਯਾਨੀ ਕਿ ਇਸ ਨੂੰ 70 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇ। ਲੇਕਿਨ ਲੋਕਾਂ ਦੇ ਹੋਸ਼ ਉਦੋਂ ਉੱਡ ਜਾਂਦੇ ਹਨ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪੁੱਤਰ ਨਪੁੰਸਕ, ਭਾਵ ਕਿ ਨਾਮਰਦ ਹੈ, ਅਤੇ ਕੁਝ ਦਾ ਕਹਿਣਾ ਸੀ ਕਿ ਉਹ ਪਾਗਲ ਵੀ ਹੈ। ਇਸ ਦੇ ਬਾਵਜੂਦ ਵੀ ਭੀੜ ਦੇ ਪਿੱਛੇ ਖੜੀ ਇੱਕ ਸੋਹਣੀ ਸੁਨੱਖੀ ਮੁਟਿਆਰ ਉਸ ਬਜ਼ੁਰਗ ਬਾਪੂ ਦੀ ਗੱਲ ਸੁਣ ਕੇ ਤੁਰੰਤ ਹਾਂ ਕਰ ਦਿੰਦੀ ਹੈ ਕਿ ਮੈਂ ਕਰਵਾਵਾਂਗੀ ਤੁਹਾਡੇ ਮੁੰਡੇ ਦੇ ਨਾਲ ਵਿਆਹ, ਮੈਨੂੰ ਦਿਓ ਪੈਸੇ। ਉਸ ਕੁੜੀ ਦੀ ਗੱਲ ਸੁਣ ਕੇ ਸਾਰੇ ਹੀ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ ਅਤੇ ਕੁਝ ਦਿਨਾਂ ਵਿੱਚ ਹੀ ਉਸ ਕੁੜੀ ਦੇ ਨਾਲ ਉਸ ਮੁੰਡੇ ਦਾ ਵਿਆਹ ਹੋ ਜਾਂਦਾ। ਲੇਕਿਨ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਵਿਆਹ ਵਾਲੀ ਹੀ ਰਾਤ ਉਹ ਕੁੜੀ ਆਪਣੇ ਸਹੁਰਾ ਪਰਿਵਾਰ ਦੀ ਹਵੇਲੀ ਵਿੱਚੋਂ ਚੀਕਾਂ ਮਾਰਦੀ ਹੋਈ ਬਾਹਰ ਨਿਕਲਦੀ। ਦੱਸਾਂਗੇ ਤੁਹਾਨੂੰ ਪੂਰੀ ਕਹਾਣੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਮਾਨਸਾ ਦੇ ਪਿੰਡ ਤੋਂ, ਜਿੱਥੇ ਇੱਕ ਸੁਰਜੀਤ ਸਿੰਘ ਤੇ ਉਹਨਾਂ ਦਾ ਇੱਕ ਪੁੱਤਰ ਤੇ ਇੱਕ ਪਤਨੀ ਬੜੇ ਪਿਆਰ ਦੇ ਨਾਲ ਰਹਿੰਦੇ। ਸੁਰਜੀਤ ਸਿੰਘ ਦਾ ਕੱਦ ਬਹੁਤ ਉੱਚਾ ਸੀ, ਕਹਿਣ ਤੋਂ ਭਾਵ ਵੀ ਪਿੰਡ ਦੇ ਵਿੱਚ ਸਭ ਤੋਂ ਵੱਧ ਉਹ ਮੋਹਤਬਾਰ ਸੀ। ਕਿਤੇ ਵੀ ਕੋਈ ਕਾਰਜ ਹੁੰਦਾ ਤਾਂ ਸੁਰਜੀਤ ਸਿੰਘ ਨੂੰ ਜ਼ਰੂਰ ਪੁੱਛਿਆ ਜਾਂਦਾ ਸੀ। ਸਭਨਾਂ ਦੇ ਨਾਲ ਬੜੀ ਵਧੀਆ ਤਰੀਕੇ ਦੇ ਨਾਲ ਬਣੀ ਹੋਈ ਸੀ, ਮਿੱਠ ਬੋਲੇ ਔਰ ਸਾਰਿਆਂ ਦੇ ਨਾਲ ਪ੍ਰੇਮ ਭਾਵਨਾ ਦੇ ਨਾਲ ਪੇਸ਼ ਆਉਣਾ, ਥਾਣੇ ਕਚਹਿਰੀਆਂ ਦੇ ਸਾਰਿਆਂ ਦੇ ਕੰਮ ਕਰਾਉਣੇ ਔਰ ਇੱਥੋਂ ਤੱਕ ਕਿ ਹਰ ਇੱਕ ਨੂੰ ਬਿਨਾਂ ਕਿਸੇ ਭੇਦ ਭਾਵ ਦੇ ਇੱਕ ਸਮਾਨ ਰੱਖਣਾ। ਇਸ ਕਰਕੇ ਸੁਰਜੀਤ ਸਿੰਘ ਨੂੰ ਸਭ ਤੋਂ ਵੱਡਾ ਤੇ ਉੱਚੇ ਕੱਦ ਵਾਲਾ ਸਮਝਿਆ ਜਾਂਦਾ ਸੀ। ਸੁਰਜੀਤ ਸਿੰਘ ਜੇ ਕਿਤੇ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦਾ ਜਾਂ ਆਸੇ-ਪਾਸੇ ਪਿੰਡਾਂ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਸੀ ਤਾਂ ਸੁਰਜੀਤ ਸਿੰਘ ਨੂੰ ਜ਼ਰੂਰ ਪੁੱਛਿਆ ਜਾਂਦਾ ਸੀ। ਔਰ ਸਭ ਤੋਂ ਵੱਧ ਜੇ ਪੈਸੇ ਦੀ ਗੱਲ ਆਉਂਦੀ ਸੀ ਹਰ ਇੱਕ ਪ੍ਰੋਗਰਾਮ ਨੂੰ ਕਰਵਾਉਣ ਦੇ ਲਈ ਤਾਂ ਸੁਰਜੀਤ ਸਿੰਘ ਸਭ ਤੋਂ ਵੱਧ ਅੱਗੇ ਹੋ ਕੇ ਪੈਸਾ ਦਿੰਦਾ ਸੀ ਤੇ ਕਦੇ ਵੀ ਉਹਨੇ ਕਿਸੇ ਤੋਂ ਇਹ ਆਸ ਨਹੀਂ ਸੀ ਰੱਖੀ ਕਿ ਫਲਾਨਾ ਦੇਵੇਗਾ ਤੇ ਤਾਂ ਮੈਂ ਕਰਾਂਗਾ। ਉਹ ਹਮੇਸ਼ਾ ਆਪ ਅੱਗੇ ਹੁੰਦਾ ਤੇ ਸਾਰੇ ਕਾਰਜਾਂ ਨੂੰ ਕਰਦਾ। ਇਸ ਕਰਕੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਉਸਦਾ ਮਾਨ ਸਨਮਾਨ ਬਣਿਆ ਹੋਇਆ ਸੀ। ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਉਸਦਾ ਆਦਰ ਸਤਿਕਾਰ ਕਰਦੇ ਸਨ। ਸੁਰਜੀਤ ਸਿੰਘ ਜਿਸ ਦਾ ਇੱਕ ਇਕੱਲਾ ਮੁੰਡਾ ਹੀ ਸੀ ਤੇ ਹੁਣ ਮੁੰਡਾ ਵੀ ਵੱਡਾ ਹੋ ਰਿਹਾ ਸੀ ਤੇ ਹੋਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ। ਸਾਰੇ ਰਿਸ਼ਤੇਦਾਰਾਂ ਦੇ ਨਾਲ ਉਸਦਾ ਵਧੀਆ ਪਿਆਰ ਸੀ। ਔਰ ਜੋ ਹੁਣ ਸੁਰਜੀਤ ਸਿੰਘ ਆਪ ਖੁਦ ਮੋਹਤਬਾਰ ਸੀ ਔਰ ਉਸਦਾ ਮੁੰਡਾ ਵੀ ਜਿਹੜਾ ਹੈ ਉਹ ਕਾਫੀ ਵਧੀਆ ਸੀ, ਉਸੇ ਤਰ੍ਹਾਂ ਦਾ ਸੀ ਤੇ ਬਿਲਕੁਲ ਨਿੱਘੇ ਤੇ ਸਾਊ ਸੁਭਾਅ ਦਾ ਸੀ। ਸੁਰਜੀਤ ਸਿੰਘ ਦਾ ਪੁੱਤਰ ਜਿਵੇਂ ਹੀ ਸਕੂਲ ਦੀ ਪੜ੍ਹਾਈ ਪੂਰੀ ਕਰਦਾ ਹੈ ਤੇ ਆਪ ਖੁਦ ਕਾਲਜ ਦੇ ਵਿੱਚ ਉਹ ਜਾ ਕੇ ਦਾਖਲਾ ਲੈਂਦਾ ਹੈ ਤੇ ਸੁਰਜੀਤ ਸਿੰਘ ਬੜੇ ਚਾਵਾਂ ਦੇ ਨਾਲ ਆਪਣੇ ਪੁੱਤਰ ਨੂੰ ਕਾਲਜ ਦੇ ਵਿੱਚ ਦਾਖਲਾ ਦਿਵਾਉਂਦਾ ਹੈ ਤੇ ਕਾਫੀ ਮਹੀਨੇ ਜਿਹੜੇ ਹੈ ਇਸ ਤਰ੍ਹਾਂ ਬੀਤ ਜਾਂਦੇ ਨੇ ਤੇ ਇੱਕ ਵਾਰ ਦੇਖਦਿਆਂ ਦੇਖਦਿਆਂ ਜੋ ਸੁਰਜੀਤ ਸਿੰਘ ਦਾ ਲੜਕਾ ਸੀ ਉਹਨੂੰ ਕਾਲਜ ਦੇ ਵਿੱਚ ਇੱਕ ਲੜਕੀ ਦੇ ਨਾਲ ਪਿਆਰ ਹੋ ਜਾਂਦਾ ਹੈ। ਜਿਵੇਂ ਕਹਿੰਦੇ ਹੁੰਦੇ ਆ, ਪਿਆਰ ਬਿਨਾਂ ਕਿਸੇ ਜਾਤ ਪਾਤ, ਬਿਨਾਂ ਕਿਸੇ ਕੰਡੀਸ਼ਨ ਦੇ, ਵਿਦਆਊਟ ਕੰਡੀਸ਼ਨ ਹੀ ਸਭ ਕੁਝ ਹੋ ਜਾਂਦਾ ਹੈ ਤੇ ਆਖਰ ਜਿਹਦੇ ਨਾਲ ਹੋ ਗਿਆ ਸੋ ਹੋ ਗਿਆ। ਤੇ ਹੁਣ ਸੁਰਜੀਤ ਸਿੰਘ ਦਾ ਜਿਹੜਾ ਪੁੱਤਰ ਸੀ ਉਸ ਲੜਕੀ ਨੂੰ ਬੇਹੱਦ ਪਿਆਰ ਕਰਨ ਲੱਗ ਪਿਆ ਸੀ। ਸੁਰਜੀਤ ਸਿੰਘ ਨੂੰ ਇਸ ਬਾਰੇ ਉਹਨੇ ਹਾਲੇ ਕੁਝ ਨਹੀਂ ਸੀ ਦੱਸਿਆ ਤੇ ਲੜਕੀ ਨੂੰ ਵੀ ਉਸਨੇ ਮਨਾ ਕਰ ਦਿੱਤਾ ਸੀ ਵੀ ਆਪਣੇ ਘਰੇ ਹਾਲੇ ਤਾਂ ਕੁਝ ਨਹੀਂ ਦੱਸਣਾ, ਵੀ ਆਪਾਂ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਜਾ ਕੇ ਵੀ ਕੁਝ ਨਹੀਂ ਕਰਨਾ, ਜੋ ਕੁਝ ਕਰਾਂਗੇ ਘਰਦਿਆਂ ਦੀ ਸਹਿਮਤੀ ਨਾਲ ਤੇ ਉਹਨਾਂ ਨੂੰ ਮਨਾ ਕੇ ਹੀ ਕਰਾਂਗੇ, ਫਿਲਹਾਲ ਆਪਾਂ ਇਸ ਚੀਜ਼ ਨੂੰ ਰਾਜ ਤਾਂ ਹਾਲੇ ਰਾਜ ਹੀ ਰਹਿਣ ਦਈਏ। ਸੋ ਇਸ ਕਰਕੇ ਉਸਨੇ ਉਸ ਲੜਕੀ ਨੂੰ ਸਾਰਾ ਕੁਝ ਦੱਸਣ ਤੋਂ ਮਨਾ ਕਰ ਦਿੱਤਾ ਤੇ ਉਸਨੇ ਕਿਹਾ ਕਿ ਜਿਸ ਦਿਨ ਸਹੀ ਸਮਾਂ ਹੋਏਗਾ ਉਸ ਦਿਨ ਘਰ ਦੇ ਵਿੱਚ ਗੱਲ ਜਿਹੜੀ ਹੈ ਆਪਾਂ ਜ਼ਰੂਰ ਕਰਾਂਗੇ। ਹੁਣ ਸ਼ਾਇਦ ਕਾਫੀ ਸਾਲ ਨਿਕਲ ਗਏ ਸੀ, ਇਧਰੋਂ ਕਾਲਜ ਦੀ ਪੜ੍ਹਾਈ ਵੀ ਜਿਹੜੀ ਹੈ ਪੂਰੀ ਹੋਣ ਵਾਲੀ ਸੀ। ਸੁਰਜੀਤ ਸਿੰਘ ਦੇ ਪੁੱਤਰ ਨੇ ਆਪਣੇ ਘਰ ਗੱਲ ਕਰਨ ਦਾ ਫੈਸਲਾ ਕੀਤਾ ਤੇ ਆਪਣੇ ਘਰ ਉਸਨੇ ਗੱਲ ਕੀਤੀ ਕਿ ਆਪਾਂ ਇਸ ਕੁੜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ ਤੇ ਮੈਨੂੰ ਲੱਗਦਾ ਹੈ ਕਿ ਮੈਂ ਇਸ ਦੇ ਨਾਲ ਜ਼ਿੰਦਗੀ ਬੈਟਰ ਵਧੀਆ ਤਰੀਕੇ ਦੇ ਨਾਲ ਜਿਉਂ ਪਾਵਾਂਗਾ ਤੇ ਮੈਂ ਹਮੇਸ਼ਾ ਇਹਦੇ ਨਾਲ ਖੁਸ਼ ਰਵਾਂਗਾ। ਤੇ ਫਿਰ ਸੁਰਜੀਤ ਸਿੰਘ ਪੁੱਛਦਾ ਵੀ ਕੁੜੀ ਕੌਣ ਹੈ ਤੇ ਕਿੱਥੋਂ ਦੀ ਹੈ, ਕਿਵੇਂ ਹੈ, ਬੰਦੇ ਕਿਵੇਂ ਨੇ। ਸੋ ਫਿਰ ਉਹ ਸਾਰਾ ਕੁਝ ਜਿਹੜਾ ਹੈ ਨਹੀਂ ਦੱਸ ਪਾਉਂਦਾ ਤੇ ਸੁਰਜੀਤ ਸਿੰਘ ਉਸਨੂੰ ਇਹ ਕਹਿ ਦਿੰਦਾ, ਤੂੰ ਹਜੇ ਛੋਟਾ ਹੈ, ਤੇਰੀ ਨਿਆਣ ਮੱਤ ਹੈ, ਕਿਉਂਕਿ ਆਪਾਂ ਸਾਰਾ ਕੁਝ ਦੇਖ ਪਰਖ ਕੇ ਕਰਾਂਗੇ, ਕੱਲ੍ਹ ਨੂੰ ਇਹ ਨਾ ਹੋਵੇ ਕਿ ਆਪਾਂ ਸਾਰਾ ਕੁਝ ਜਿਹੜਾ ਹੈ ਵਧੀਆ ਕਰ ਲਈਏ ਤੇ ਕੱਲ੍ਹ ਨੂੰ ਜਿਹੜੀ ਹੈ ਲੜਕੀ ਤੇਰੇ ਨਾਲ ਨਾ ਰਵੇ ਤੇ ਇਹ ਸਾਰਾ ਕੁਝ ਜਿਹੜਾ ਹੈ ਬਿਲਕੁਲ ਠੀਕ ਨਾ ਹੋਵੇ, ਇਸ ਕਰਕੇ ਇਹ ਗੱਲ ਬਿਲਕੁਲ ਨਾ ਹੋਵੇ। ਹੁਣ ਇਹ ਗੱਲ ਚੱਲਦੀ ਰਹਿੰਦੀ ਹੈ। ਸੋ ਬਹੁਤਾ ਸਮਝਾਉਂਦਾ ਸੁਰਜੀਤ ਸਿੰਘ, ਪਰ ਉਹ ਮੁੰਡਾ ਕਹਿੰਦਾ ਨਹੀਂ, ਮੈਂ ਤੇ ਉਸ ਲੜਕੀ ਨਾਲ ਹੀ ਵਿਆਹ ਕਰਵਾਉਣਾ। ਹੁਣ ਸੁਰਜੀਤ ਸਿੰਘ ਨੇ ਨਾ ਤੇ ਉਸ ਲੜਕੀ ਦੀ ਕੋਈ ਫੋਟੋ ਵੇਖੀ ਸੀ, ਨਾ ਹੀ ਉਸ ਲੜਕੀ ਨੂੰ ਮਿਲਿਆ ਸੀ, ਪਰ ਆਪਣੇ ਪੁੱਤਰ ਨੂੰ ਉਹ ਸਿਰਫ ਸਮਝਾ ਰਿਹਾ ਸੀ, ਕਿਉਂਕਿ ਆਪਣੇ ਪੁੱਤਰ ਨੂੰ ਉਹ ਜਵਾਕ ਸਮਝ ਰਿਹਾ ਸੀ, ਬੱਚਾ, ਕਿ ਕਿਤੇ ਜਲਦਬਾਜ਼ੀ ਵਿੱਚ ਗਲਤ ਫੈਸਲਾ ਜਿਹੜਾ ਹੈ ਉਹ ਨਾ ਹੋ ਜਾਵੇ। ਸੁਰਜੀਤ ਸਿੰਘ ਹਮੇਸ਼ਾ ਸਮਝਾਉਂਦਾ, ਪਰ ਉਸਦਾ ਪੁੱਤਰ ਕਹਿੰਦਾ ਨਹੀਂ ਪਾਪਾ, ਤੁਸੀਂ ਮੰਨੋ ਕਿ ਆਪਾਂ ਉਸ ਲੜਕੀ ਨੂੰ ਹੀ ਵਿਆਹ ਕੇ ਘਰ ਲੈ ਕੇ ਆਵਾਂਗੇ, ਮੈਂ ਕਿਹੜਾ ਤੁਹਾਡੇ ਤੋਂ ਕੁਝ ਹੋਰ ਮੰਗ ਰਿਹਾ, ਮੈਨੂੰ ਸਿਰਫ ਮੈਂ ਉਹ ਚਾਹੁੰਦਾ ਹੈ ਜੋ ਮੈਂ ਤੁਹਾਡੇ ਅੱਗੇ ਅਰਜ਼ ਕੀਤੀ ਹੈ, ਮੇਰਾ ਉਸ ਕੁੜੀ ਦੇ ਨਾਲ, ਉਸ ਲੜਕੀ ਦੇ ਨਾਲ ਵਿਆਹ ਕਰਵਾ ਦਿਓ, ਮੈਂ ਇਹੋ ਹੀ ਮੰਗਦਾ। ਹੁਣ ਉਹ ਬੰਦਾ ਸੁਰਜੀਤ ਸਿੰਘ ਚਲੋ ਸੋਚਦਾ ਵੀ ਚਲੋ ਕੋਈ ਗੱਲ ਨਹੀਂ। ਇੰਨੇ ਨੂੰ ਕੀ ਹੁੰਦਾ ਹੈ, ਉਸਦੀ ਜਿਹੜੀ ਪਤਨੀ ਹੁੰਦੀ ਹੈ ਉਹ ਬਿਮਾਰ ਹੋ ਜਾਂਦੀ ਹੈ ਤੇ ਰੱਬ ਦਾ ਭਾਣਾ ਵਰਤ ਜਾਂਦਾ ਹੈ ਤੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੀ ਜਾਂਦੀ ਹੈ, ਇਸ ਸੰਸਾਰ ਨੂੰ ਉਹ ਅਲਵਿਦਾ ਆਖ ਜਾਂਦੀ ਹੈ ਤੇ ਇੰਨੇ ਨੂੰ ਸਾਰਾ ਪਰਿਵਾਰ ਜਿਹੜਾ ਹੈ ਉਧਰ ਰੁੱਝ ਜਾਂਦਾ ਹੈ। ਹੁਣ ਇਹ ਤੋਂ ਬਾਅਦ ਕਾਫੀ ਮਹੀਨੇ ਬੀਤ ਜਾਂਦੇ ਹੈ ਤੇ ਹੁਣ ਘਰ ਦੇ ਵਿੱਚ ਜ਼ਰੂਰਤ ਵੀ ਸੀ, ਜ਼ਰੂਰਤ ਇਸ ਗੱਲ ਦੀ ਸੀ ਕਿਉਂਕਿ ਘਰ ਦੇ ਵਿੱਚ ਕਿਉਂਕਿ ਇੱਕ ਲੇਡੀਜ਼ ਸੀ, ਕਿਉਂਕਿ ਲੇਡੀਜ਼ ਘਰ ਨੂੰ ਸੰਭਾਲ ਕੇ ਰੱਖਦੀ ਹੈ। ਹੁਣ ਇੱਕ ਉਹ ਲੇਡੀਜ਼ ਸੀ, ਉਹ ਵੀ ਇਸ ਸੰਸਾਰ ਤੋਂ ਜਾ ਚੁੱਕੀ ਸੀ। ਹੁਣ ਜਿਵੇਂ ਹੀ ਉਹ ਉਸਦੇ ਮਾਂ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ ਮੁੰਡੇ ਦੇ, ਸੁਰਜੀਤ ਸਿੰਘ ਵੀ ਇਕੱਲਾ ਰਹਿ ਜਾਂਦਾ ਹੈ ਤੇ ਸੁਰਜੀਤ ਸਿੰਘ ਸੋਚਦਾ ਹੈ ਵੀ ਚਲੋ ਕੋਈ ਗੱਲ ਨਹੀਂ, ਹੁਣ ਮੁੰਡੇ ਦਾ ਵਿਆਹ ਵੀ ਤੇ ਕਰਨਾ ਹੀ ਹੋਇਆ, ਵੀ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇਸ ਦਾ ਵਿਆਹ ਕਰ ਦਿੰਦੇ ਹਾਂ। ਤੇ ਇੱਕ ਦਿਨ ਉਹ ਆਪ ਹੀ ਆਪਣੇ ਪੁੱਤਰ ਨੂੰ ਪੁੱਛਦਾ ਵੀ ਚੱਲ ਮੈਨੂੰ ਦੱਸ, ਕੁੜੀ ਵਾਲਿਆਂ ਦੇ ਘਰ ਲੈ ਕੇ ਚੱਲ, ਆਪਾਂ ਤੇਰੇ ਵਿਆਹ ਦੀ ਗੱਲ ਕਰੀਏ, ਉਸੇ ਲੜਕੀ ਨਾਲ ਵਿਆਹ ਕਰ ਦਿੰਦੇ ਹਾਂ, ਪਰ ਇਸ ਘਰ ਨੂੰ ਉਵੇਂ ਸੰਭਾਲ ਕੇ ਰੱਖਣਾ ਹੋਏਗਾ ਜਿਵੇਂ ਤੇਰੀ ਮਾਂ ਨੇ ਇਸ ਘਰ ਨੂੰ ਸੰਭਾਲ ਕੇ ਰੱਖਿਆ ਹੋਇਆ ਸੀ। ਸੁਰਜੀਤ ਸਿੰਘ ਆਪਣੇ ਮੁੰਡੇ ਨੂੰ ਸਮਝਾ ਦਿੰਦਾ। ਉਸਦਾ ਮੁੰਡਾ ਬਹੁਤ ਖੁਸ਼ ਹੋ ਜਾਂਦਾ ਹੈ ਕਿਉਂਕਿ ਹੁਣ ਪਾਪਾ ਮੰਨ ਚੁੱਕੇ ਸੀ, ਕਿਉਂਕਿ ਹੁਣ ਲੜਕੀ ਦੇ ਨਾਲ ਸਿਰਫ ਉਹਨੇ ਇੰਨੀ ਗੱਲ ਹੀ ਕਰਨੀ ਸੀ ਵੀ ਘਰ ਨੂੰ ਸੰਭਾਲ ਕੇ ਰੱਖਣਾ, ਮੇਰੇ ਪਾਪਾ ਦੀ ਇਹ ਸ਼ਰਤ ਹੈ। ਉਹਨੇ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਲੜਕੀ ਨਾਲ ਮੈਂ ਆਪੇ ਗੱਲ ਕਰ ਲਵਾਂਗਾ ਤੇ ਆਪਾਂ ਉਹਨਾਂ ਦੇ ਘਰ ਚੱਲਦੇ ਹਾਂ। ਉਹ ਜਿਵੇਂ ਹੀ ਉਹਨਾਂ ਦੇ ਘਰ ਜਾਂਦੇ ਨੇ ਤੇ ਲੜਕੀ ਨੂੰ ਪਹਿਲਾਂ ਦੱਸ ਦਿੱਤਾ ਜਾਂਦਾ ਅਸੀਂ ਤੁਹਾਡੇ ਘਰ ਵਿਆਹ ਦੀ ਗੱਲ ਕਰਨ ਆ ਰਹੇ ਹਾਂ। ਤੇ ਹੁਣ ਜਿਵੇਂ ਉਹ ਵਿਆਹ ਦੀ ਗੱਲ ਕਰਨ ਦੇ ਲਈ ਘਰੇ ਜਾਂਦੇ ਨੇ ਤੇ ਅਸੀਂ ਇਤਫਾਕ ਹੀ ਆ, ਜਿਵੇਂ ਕਹਿੰਦੇ ਆ ਵੀ ਕੁਝ ਪਤਾ ਨਹੀਂ ਸੀ ਬੱਚਿਆਂ ਨੇ ਇਸ ਗੱਲ ਦਾ ਜਿਹੜਾ ਹੈ ਬਿਲਕੁਲ ਕਦੇ ਅਨੁਮਾਨ ਵੀ ਨਹੀਂ ਸੀ ਲਾਇਆ ਵੀ ਇਹ ਕੁਝ ਹੋਣ ਵਾਲਾ, ਕਿਉਂਕਿ ਜਿਵੇਂ ਉਹ ਘਰ ਜਾਂਦੇ ਨੇ ਤੇ ਉਹ ਮੁਸਲਮਾਨ ਪਰਿਵਾਰ ਹੁੰਦਾ ਲੜਕੀ ਦਾ, ਤੇ ਉਹ ਜਿਵੇਂ ਹੀ ਉਹ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮਿਲਦੇ ਨੇ ਤੇ ਉਹ ਫਿਰ ਕਹਿੰਦਾ ਹੈ ਵੀ ਇੰਨੀ ਜ਼ਮੀਨ ਜਾਇਦਾਦ ਹੈ ਜੀ, ਵੀ ਤੁਹਾਡੀ ਲੜਕੀ ਰਾਜ ਕਰੇਗੀ। ਸੁਰਜੀਤ ਸਿੰਘ ਸਾਰੀ ਗੱਲ ਕਰਦੇ ਆ ਵੀ ਅਸੀਂ ਆਪਣੀ ਬੱਚੀ ਵਾਂਗ ਇਸ ਨੂੰ ਰੱਖਾਂਗੇ, ਕਦੇ ਕਿਸੇ ਗੱਲ ਦੀ ਤਕਲੀਫ ਨਹੀਂ ਆਏਗੀ, ਸਾਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ, ਵੀ ਤੁਸੀਂ ਦੱਸੋ ਤੁਹਾਡਾ ਫੈਸਲਾ ਕੀ ਹੈ। ਫਿਰ ਉਹ ਮਨਾ ਕਰ ਦਿੰਦੇ, ਉਹ ਕਹਿੰਦੇ ਵੀ ਅਸੀਂ ਕਿਸੇ ਹੋਰ ਗੈਰ ਧਰਮ ਦੇ ਵਿੱਚ ਵਿਆਹ ਨਹੀਂ ਕਰ ਸਕਦੇ, ਅਸੀਂ ਤਾਂ ਵਿਆਹ ਕਰਾਂਗੇ ਆਪਣੇ ਧਰਮ 'ਚ ਹੀ ਕਰਾਂਗੇ। ਤੇ ਹੁਣ ਉਹ ਲੜਕੀ ਨੂੰ ਵੀ ਨਹੀਂ ਦਿਖਾਉਂਦੇ। ਤੇ ਸੁਰਜੀਤ ਸਿੰਘ ਕਹਿੰਦਾ ਵੀ ਚਲੋ ਫਿਰ ਤੁਹਾਡੀ ਮਰਜ਼ੀ ਹੈ ਜੀ, ਇਸ ਵਿੱਚ ਕਿਹੜਾ ਕੋਈ ਧੱਕਾ ਹੁੰਦਾ, ਤੁਹਾਡੀ ਨਹੀਂ ਮਨ ਮੰਨਦਾ ਨਾ ਸਹੀ। ਤੇ ਹੁਣ ਉਹਦਾ ਮੁੰਡਾ ਜਿਹੜਾ ਸੀ ਉਹ ਕਹਿੰਦਾ ਨਹੀਂ ਪਾਪਾ, ਮੈਂ ਇਸੇ ਨਾਲ ਵਿਆਹ ਕਰਾਉਣਾ। ਸੁਰਜੀਤ ਸਿੰਘ ਉਸ ਨੂੰ ਬਹੁਤ ਸਮਝਾਉਂਦਾ ਕਿ ਪੁੱਤਰ ਜਦੋਂ ਹੁਣ ਇਹ ਨਹੀਂ ਮੰਨ ਰਹੇ ਤੇ ਆਪਾਂ ਤੇਰਾ ਇੱਥੇ ਵਿਆਹ ਕਿਵੇਂ ਕਰ ਸਕਦੇ ਹਾਂ, ਦੇਖੋ ਆਪਣੇ ਵੱਲੋਂ ਕੋਈ ਘਾਟ ਨਹੀਂ, ਜੋ ਘਾਟ ਹੈ ਇਹਨਾਂ ਵੱਲੋਂ ਆ। ਉਹ ਬੜਾ ਕੁੜੀ ਨੂੰ ਸਮਝਾਉਂਦਾ ਹੈ, ਫੋਨ ਤੇ ਗੱਲ ਕਰਦਾ ਹੈ, ਪਰ ਨਹੀਂ, ਹੁਣ ਉਹ ਲੜਕੀ ਜਿਹੜੀ ਉਹ ਕਹਿੰਦੀ ਮੈਂ ਵੀ ਕੀ ਕਰ ਸਕਦੀ ਹਾਂ, ਮੈਂ ਆਪਣੇ ਘਰਦਿਆਂ ਤੋਂ ਬਾਹਰ ਨਹੀਂ ਜਾ ਸਕਦੀ। ਉਹ ਮੁੰਡਾ ਸੋਚ ਸੋਚ ਕੇ ਨਾ ਸਟ੍ਰੈਸ ਲੈ ਜਾਂਦਾ ਹੈ। ਫਿਰ ਉਹ ਇੱਕ ਦਿਨ ਆਪ ਹੀ ਖੁਦ ਪਾਗਲ ਹੋ ਜਾਂਦਾ ਹੈ, ਉਸਦਾ ਦਿਮਾਗ ਜਿਹੜਾ ਬੜਾ ਬੱਚਿਆਂ ਵਾਂਗੂ ਹੋ ਜਾਂਦਾ ਹੈ, ਕੰਮ ਕਰਨਾ ਹੀ ਦਿਮਾਗ ਬੰਦ ਕਰ ਦਿੰਦਾ ਹੈ। ਤੇ ਉਹ ਲੜਕੀ ਜਿਹੜੀ ਹੈ ਉਧਰੋਂ ਉਹ ਲੜਕੀ ਵੀ ਜਿਹੜੀ ਹੈ ਉਸਦੇ ਨਾਲ ਫੋਨ ਤੇ ਗੱਲਬਾਤ ਕਰਨਾ ਬੰਦ ਕਰ ਦਿੰਦੀ ਹੈ, ਘਰ ਦੇ ਉਸਨੂੰ ਵੀ ਜਿਹੜਾ ਹੈ ਪ੍ਰੈਸ਼ਰਾਈਜ਼ ਕਰ ਦਿੰਦੇ ਨੇ। ਹੁਣ ਸਾਰਾ ਕੁਝ ਜਿਹੜਾ ਹੈ ਖਰਾਬ ਹੋ ਚੁੱਕਿਆ ਸੀ। ਸੁਰਜੀਤ ਸਿੰਘ ਵੀ ਟੈਨਸ਼ਨ ਫਿਕਰ ਦੇ ਵਿੱਚ ਰਹਿਣ ਲੱਗਿਆ। ਇੱਕ ਦਿਨ ਕੋਈ ਵਿਚੋਲਾ ਘਰੇ ਆਉਂਦਾ ਹੈ, ਉਹਨੂੰ ਸਲਾਹ ਦਿੰਦਾ ਵੀ ਕਿਉਂ ਨਾ ਮੇਰੇ ਹੱਥ ਦੇ ਵਿੱਚ ਇੱਕ ਰਿਸ਼ਤਾ ਹੈ ਤੇ ਤੇਰੇ ਮੁੰਡੇ ਦਾ ਵਿਆਹ ਕਰਾ ਦਿੰਦੇ ਹਾਂ, ਹੋ ਸਕਦਾ ਤੇਰਾ ਮੁੰਡਾ ਠੀਕ ਹੋ ਜਾਏ। ਸੁਰਜੀਤ ਸਿੰਘ ਨੂੰ ਵੀ ਆਸ ਜਾਗ ਪੈਂਦੀ ਹੈ, ਉਹ ਕਹਿੰਦਾ ਚਲੋ ਠੀਕ ਹੈ, ਜੇ ਇੱਦਾਂ ਬਣ ਜੇ ਤਾਂ ਵੀ ਚਲੋ ਵਧੀਆ ਗੱਲ ਹੈ। ਤੇ ਫਿਰ ਉਹ ਆਖਦਾ ਹੈ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗੇ। ਵਿਚੋਲਾ ਇੱਕ ਵਧੀਆ ਰਿਸ਼ਤਾ ਵੇਖ ਕੇ ਉਸਦਾ ਵਿਆਹ ਕਰਵਾ ਦਿੰਦਾ ਹੈ। ਉਹ ਲੜਕੀ ਵਿਆਹ ਕੇ ਘਰੇ ਆ ਜਾਂਦੀ ਹੈ ਤੇ ਆਖਰਕਾਰ ਉਹ ਲੜਕੀ ਜਿਵੇਂ ਵਿਆਹ ਕੇ ਘਰੇ ਆਉਂਦੀ ਹੈ, ਕੁਝ ਦਿਨ ਰੁਕਦੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਸੁਰਜੀਤ ਸਿੰਘ ਚਾਹੁੰਦਾ ਸੀ ਉਹ ਹਿਸਾਬ ਦੇ ਨਾਲ ਕੁਝ ਵੀ ਨਹੀਂ ਹੋਇਆ। ਨਾ ਹੀ ਉਸਨੇ ਘਰ ਨੂੰ ਸੰਭਾਲਿਆ ਤੇ ਨਾ ਹੀ ਉਹਨੇ ਉਸਦੇ ਮੁੰਡੇ ਦਾ ਬਹੁਤਾ ਧਿਆਨ ਰੱਖਣਾ ਸ਼ੁਰੂ ਕੀਤਾ। ਕੁਝ ਕੁ ਦਿਨ ਉਹ ਲੜਕੀ ਰਹਿੰਦੀ ਹੈ, ਉਸ ਤੋਂ ਬਾਅਦ ਉਹ ਆਪਣੇ ਘਰੇ ਵਾਪਸ ਚਲੀ ਜਾਂਦੀ ਹੈ, ਆਪਣੇ ਪੇਕੇ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਘਰਦਿਆਂ ਨੂੰ ਕਹਿੰਦੀ ਹੈ ਵੀ ਮੈਂ ਇਸ ਦੇ ਨਾਲ ਨਹੀਂ ਰਹਿਣਾ ਤੇ ਇਹ ਮੁੰਡਾ ਬਿਲਕੁਲ ਪਾਗਲ ਹੈ, ਇਹ ਮੁੰਡਾ ਤੇ ਇੱਥੋਂ ਤੱਕ ਮੈਨੂੰ ਜਿਹੜਾ ਹੈ ਵੀ ਮੈਂ ਇਸ ਦੇ ਨਾਲ ਰਹਿਣਾ ਕਦੇ ਵੀ ਪਸੰਦ ਨਹੀਂ ਕਰਾਂਗੀ, ਮੇਰਾ ਜਿਹੜਾ ਸਾਥ ਹੈ ਇਹਦੇ ਨਾਲ ਨਹੀਂ ਪੁੱਗੇਗਾ। ਤੋ ਹਾਲਾਂਕਿ ਉਹਨਾਂ ਦੇ ਘਰ ਦੇ ਸਮਝਾਉਂਦੇ ਆ ਵੀ ਹੁਣ ਇਸ ਤੋਂ ਤਲਾਕ ਕਿਵੇਂ ਲਿਆ ਜਾਵੇ। ਤੋਂ ਆਖਰ ਫਿਰ ਉਹ ਸਾਰੀ ਪਲੈਨਿੰਗ ਬਣਾਉਂਦੇ ਆ ਤੇ ਉਹ ਕੁੜੀ ਪਲੈਨਿੰਗ ਬਣਾਉਂਦੀ ਹੈ ਕਿ ਇਹ ਜਿਹੜਾ ਮੁੰਡਾ ਹੈ ਇਹ ਦਿਮਾਗੀ ਵੀ ਅਪਸੈਟ ਹੈ ਤੇ ਇਹ ਨਾਮਰਦ ਵੀ ਹੈ, ਇਸ ਕਰਕੇ ਮੈਂ ਇਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਕੋਰਟ ਜਿਹੜਾ ਹੈ ਉਸ ਦਾ ਡਿਵੋਰਸ ਕਰਵਾ ਦਿੰਦਾ ਹੈ ਤੇ ਥੋੜ੍ਹੀ ਬਹੁਤੀ ਜਾਇਦਾਦ ਜਿਹੜੀ ਹੈ ਦੇ ਕੇ ਉਸ ਲੜਕੀ ਤੋਂ ਖਹਿੜਾ ਛੁਡਵਾ ਦਿੱਤਾ ਜਾਂਦਾ ਹੈ, ਕਿਉਂਕਿ ਉਸ ਲੜਕੀ ਨੂੰ ਪੈਸਾ ਚਾਹੀਦਾ ਸੀ, ਪੈਸਾ ਵੀ ਦੇ ਦਿੱਤਾ ਜਾਂਦਾ ਹੈ ਔਰ ਜੋ ਉਸ ਦੀ ਆਜ਼ਾਦੀ ਸੀ ਉਹਨੂੰ ਉਹ ਵੀ ਦੇ ਦਿੱਤੀ ਜਾਂਦੀ। ਹੁਣ ਸੁਰਜੀਤ ਸਿੰਘ ਫੇਰ ਜ਼ਿਆਦਾ ਇਸ ਟੈਨਸ਼ਨ ਦੇ ਵਿੱਚ ਆ ਗਿਆ ਕਿ ਹੁਣ ਹੋਵੇ ਤੇ ਹੁਣ ਹੋਵੇ ਕੀ, ਆਖਰਕਾਰ ਹੁਣ ਕੀ ਬਣਿਆ ਜਾਵੇ। ਕੁਝ ਦਿਨ ਇਦਾਂ ਹੀ ਲੰਘ ਜਾਂਦੇ ਹੈ ਤੇ ਫਿਰ ਉਹ ਇੱਕ ਦਿਨ ਕੀ ਕਰਦਾ ਹੈ, ਉਹਨੇ ਸੋਚਿਆ ਵੀ ਹੋਰ ਕੋਈ ਰਸਤਾ ਨਹੀਂ ਹੈ। ਤੇ ਫਿਰ ਉਹ ਇੱਕ ਦਿਨ ਪਿੰਡ ਦੀ ਸੱਥ ਦੇ ਵਿੱਚ ਸਾਰੇ ਪਿੰਡ ਦਾ ਇਕੱਠ ਕਰਕੇ ਆਸੇ-ਪਾਸੇ ਦੇ ਮੋਹਤਬਾਰਾਂ ਨੂੰ ਬੁਲਾ ਕਰਕੇ ਉੱਥੇ ਸੱਥ ਦੇ ਵਿੱਚ ਖੜ ਕੇ ਹੋਕਾ ਦਿੰਦਾ ਹੈ। ਕਹਿੰਦਾ ਵੀ ਜੋ ਤੁਹਾਨੂੰ ਪਤਾ ਹੈ ਮੇਰੇ ਘਰ ਦੇ ਹਾਲਾਤ ਨੇ, ਇਸ ਕਰਕੇ ਮੈਂ ਕਿਸੇ ਤੋਂ ਕੁਝ ਨਹੀਂ ਲੁਕਾਉਣਾ ਚਾਹੁੰਦਾ। ਜੇ ਕੋਈ ਲੜਕੀ ਮੇਰੇ ਪੁੱਤਰ ਨਾਲ ਵਿਆਹ ਕਰਾਉਣ ਲਈ ਤਿਆਰ ਹੋ ਜਾਵੇ, ਮੈਂ ਉਸ ਨੂੰ 70 ਲੱਖ ਰੁਪਈਆ ਵੀ ਦੇਵਾਂਗਾ ਔਰ ਉਸਦੇ ਪਰਿਵਾਰ ਦੀ ਜ਼ਿੰਮੇਵਾਰੀਆਂ ਵੀ ਸਾਰੀਆਂ ਚੁੱਕਾਂਗਾ ਔਰ ਮੇਰੇ ਪੁੱਤਰ ਦੇ ਜਿਹੜੇ ਨਾਲ ਨਾਲ ਰਹਿਣਾ ਹੈ ਤੇ ਉਸਦੀ ਜਿਹੜੀ ਬਿਮਾਰੀ ਹੈ ਹੋ ਸਕਦਾ ਉਹ ਬਿਲਕੁਲ ਠੀਕ ਹੋ ਜਾਵੇ। ਤੋਂ ਆਖਰਕਾਰ ਉਸ ਨੂੰ ਆਪਣੇ ਪਰਛਾਵੇਂ ਵਾਂਗੂ ਨਾਲ ਰੱਖਣਾ ਤੇ ਪਿਆਰ ਕਰਨਾ ਹੈ। ਤੋਂ ਕੋਈ ਸੋਚਦਾ ਹੈ, ਸੁਣ ਰਹੇ ਨੇ ਸਾਰੇ ਜਾਣੇ, ਇੱਕ ਲੜਕੀ ਜੋ ਕਿ ਲੰਘੀ ਜਾ ਰਹੀ ਸੀ ਬਹੁਤ ਦੂਰ ਇਕੱਠ ਤੋਂ ਪਰੇ, ਭੀੜ ਤੋਂ ਪਿੱਛੇ, ਉਹ ਇੱਕਦਮ ਅੱਗੇ ਆਉਂਦੀ ਹੈ ਤੇ ਅੱਗੇ ਆ ਕਰਕੇ ਉਹ ਲੜਕੀ ਜਿਹੜੀ ਹੈ ਹਾਂ ਕਰ ਦਿੰਦੀ ਹੈ, ਕਿਉਂਕਿ ਉਸ ਲੜਕੀ ਦੀ ਬਹੁਤ ਵੱਡੀ ਮਜਬੂਰੀ ਸੀ। ਉਸ ਲੜਕੀ ਨੂੰ ਜਿਹੜਾ ਹੈ ਕੁਝ ਵੀ ਕੰਮ ਕਰਨ ਦੇ ਲਈ ਜਿਹੜਾ ਕੋਈ ਵੀ ਸੰਗ ਸ਼ਰਮ ਨਹੀਂ ਸੀ। ਫਿਲਹਾਲ ਇੱਥੇ ਤਾਂ ਕੇਵਲ ਉਹਨੇ ਵਿਆਹ ਹੀ ਕਰਨਾ ਸੀ ਤੇ ਉਹ ਲੜਕੀ ਜਿਹੜੀ ਹੈ ਹਾਂ ਕਰ ਦਿੰਦੀ ਹੈ। ਤੇ ਫਿਰ ਸੁਰਜੀਤ ਸਿੰਘ ਉਸ ਲੜਕੀ ਨੂੰ ਆਪਣੇ ਘਰ ਲੈ ਜਾਂਦਾ ਹੈ ਤੇ ਲੈ ਜਾ ਕਰਕੇ ਆਪਣੇ ਘਰ ਆਪਣੇ ਨੌਕਰਾਂ ਨੂੰ ਕਹਿੰਦਾ ਹੈ ਕਿ ਇਸ ਲੜਕੀ ਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਕਮਰਾ ਦਿਓ ਸਾਫ਼ ਸੁਥਰਾ ਔਰ ਇਸ ਲੜਕੀ ਦੇ ਜਿਹੜੇ ਸਾਰੇ ਕੱਪੜੇ ਲੀੜੇ ਨੇ ਉਹ ਵੀ ਤਿਆਰ ਕਰਵਾਓ ਤੇ ਇਸ ਦੇ ਘਰ ਵਾਲਿਆਂ ਨਾਲ। ਹੁਣ ਕੋਈ ਮਜਬੂਰੀ ਜਿਹੜੀ ਹੈ ਉਸ ਲੜਕੀ ਦੀ ਨਹੀਂ ਪੁੱਛੀ ਜਾਂਦੀ। ਉਸ ਤੋਂ ਬਾਅਦ ਉਸ ਲੜਕੀ ਨੇ ਆਪਣੇ ਘਰ ਆਪ ਹੀ ਗੱਲ ਕਰ ਲਈ ਸੀ ਵੀ ਮੈਨੂੰ ਕੰਮ ਮਿਲ ਚੁੱਕਿਆ ਹੈ ਤੇ ਮੈਂ ਹੁਣ ਬਹੁਤ ਸਾਰਾ ਪੈਸਾ ਭੇਜਾਂਗੀ। ਉਸ ਲੜਕੀ ਨੂੰ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀ। ਫਿਰ ਉਹ ਲੜਕੀ ਬਿਲਕੁਲ ਉਸੇ ਤਰ੍ਹਾਂ ਕਰਦੀ ਹੈ ਜਿਸ ਤਰ੍ਹਾਂ ਸੁਰਜੀਤ ਸਿੰਘ ਕਹਿੰਦਾ ਹੈ ਕਿ ਉਸ ਲੜਕੀ ਦਾ ਜਿਹੜਾ ਕੰਮ ਸੀ ਸਿਰਫ ਉਸਦੇ ਮੁੰਡੇ ਨਾਲ ਵਿਆਹ ਕਰਨਾ ਸੀ। ਪੰਚਾਇਤਾਂ ਦੇ ਵਿੱਚ ਸਾਰਾ ਮਿਲ ਜੁਲ ਕੇ ਉਸ ਲੜਕੀ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਸੁਰਜੀਤ ਸਿੰਘ ਦੇ ਲੜਕੇ ਨਾਲ। ਕਾਫੀ ਦਿਨ ਜਿਹੜੇ ਨੇ ਬੀਤਦੇ ਨੇ ਤੋਂ ਆਖਰ ਹੁਣ ਲੜਕੀ ਜਿਹੜੀ ਹੈ ਉਸ ਲੜਕੇ ਨੂੰ ਚੰਗੀ ਤਰ੍ਹਾਂ ਪਹਿਚਾਣ ਚੁੱਕੀ ਸੀ ਤੇ ਉਸ ਲੜਕੀ ਨੇ ਆਪਣੇ ਬਾਰੇ ਕਦੇ ਕੁਝ ਨਹੀਂ ਸੀ ਦੱਸਿਆ। ਉਹ ਚੰਗੀ ਤਰ੍ਹਾਂ ਵਧੀਆ ਐਨ ਸ਼ਿੱਦਤ ਦੇ ਨਾਲ ਉਸ ਲੜਕੀ ਦਾ ਧਿਆਨ ਰੱਖਦੀ ਹੈ, ਖਿਆਲ ਰੱਖਦੀ ਹੈ। ਹੌਲੀ ਹੌਲੀ ਉਹ ਮੁੰਡਾ ਵੀ ਠੀਕ ਹੋਣ ਲੱਗ ਜਾਂਦਾ ਹੈ ਤੇ ਇੰਨਾ ਕੁ ਠੀਕ ਹੋ ਜਾਂਦਾ ਉਹਨੂੰ ਸਾਰਾ ਕੁਝ ਯਾਦ ਆ ਜਾਂਦਾ। ਇਤਫਾਕੀਆ ਜਿਵੇਂ ਕਿ ਉਹ ਲੜਕੀ ਆਪ ਖੁਦ ਚੱਲ ਕੇ ਆਈ ਸੀ ਤੇ ਉਹ ਲੜਕਾ ਠੀਕ ਹੋਣ ਲੱਗ ਪਿਆ ਸੀ। ਪੁਰਾਣੀਆਂ ਯਾਦਾਂ ਜਿਹੜੀਆਂ ਸੀ ਉਹਨੂੰ ਤਾਜ਼ਾ ਹੋਣ ਲੱਗ ਪਈਆਂ। ਇੱਕ ਦਿਨ ਉਹ ਜਮਾਂ ਠੀਕ ਹੋ ਗਿਆ। ਕਾਫੀ ਮਹੀਨੇ ਲੱਗੇ ਪਰ ਹੁਣ ਉਸਦੀ ਯਾਦਦਾਸ਼ਤ ਵਾਪਸ ਆ ਚੁੱਕੀ ਸੀ, ਦਿਮਾਗੀ ਹਾਲਤ ਉਸਦੀ ਠੀਕ ਹੋ ਚੁੱਕੀ ਸੀ। ਤੇ ਫਿਰ ਉਹ ਮੁੰਡਾ ਜਿਹੜਾ ਹੈ ਚੰਗੀ ਤਰ੍ਹਾਂ ਸਾਰਾ ਕੁਝ ਆਪਣੇ ਆਪ ਹੀ ਦੱਸ ਦਿੰਦਾ ਹੈ ਤੇ ਫਿਰ ਉਹ ਲੜਕੀ ਵੀ ਸਾਰਾ ਕੁਝ ਦੱਸਦੀ ਹੈ, ਕਿਉਂਕਿ ਇਹ ਲੜਕੀ ਉਹੀ ਸੀ ਜਿਸ ਦੇ ਨਾਲ ਇਹ ਲੜਕਾ ਪਿਆਰ ਕਰਦਾ ਸੀ, ਵਿਆਹ ਕਰਾਉਣਾ ਚਾਹੁੰਦਾ ਸੀ, ਇਸ ਦੇ ਘਰਦਿਆਂ ਨੇ ਮਨਾ ਕਰ ਦਿੱਤਾ ਸੀ ਤੇ ਹੁਣ ਇਹ ਲੜਕੀ ਆਪ ਖੁਦ ਇਸ ਦੇ ਘਰ ਵਾਲੀ ਬਣ ਕੇ ਇਸ ਦੇ ਸਾਹਮਣੇ ਬੈਠੀ ਸੀ ਤੇ ਲੜਕਾ ਜੋ ਬਹੁਤ ਖੁਸ਼ ਸੀ ਤੇ ਉਹ ਲੜਕੀ ਵੀ ਬਹੁਤ ਖੁਸ਼ ਸੀ। ਫਿਰ ਉਹ ਲੜਕੀ ਦੱਸਦੀ ਹੈ ਕਿ ਜਦੋਂ ਤੁਹਾਡੇ ਨਾਲ ਮੇਰਾ ਵਿਆਹ ਨਹੀਂ ਸੀ ਹੋਇਆ, ਮੈਨੂੰ ਮਨਾ ਕਰ ਦਿੱਤਾ ਗਿਆ ਸੀ ਤੁਹਾਨੂੰ, ਉਸ ਤੋਂ ਬਾਅਦ ਫਿਰ ਮੇਰਾ ਵਿਆਹ ਇੱਕ ਥਾਂ ਤੇ ਹੋਰ ਕਰ ਦਿੱਤਾ ਗਿਆ ਤੇ ਉਹ ਬੰਦੇ ਪਹਿਲੋਂ ਤੇ ਬਹੁਤ ਵਧੀਆ ਸੀ, ਪਰ ਬਾਅਦ ਵਿੱਚ ਦਾਜ ਦੀ ਜਿਹੜੀ ਹੈ ਅੱਗ ਉਹਨਾਂ ਦੇ ਅੰਦਰ ਬਲਣ ਲੱਗ ਪਈ। ਉਹਨਾਂ ਨੇ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਆਖਰ ਫਿਰ ਮੈਨੂੰ ਉਹ ਲੋਕ ਕਹਿੰਦੇ ਆ ਕਿ ਤੇਰੇ ਘਰਦਿਆਂ ਤੋਂ ਮੈਨੂੰ ਗੱਡੀ ਲੈ ਕੇ ਦੇ, ਜੇਕਰ ਤੂੰ ਨਵੀਂ ਫੋਰਚੂਨਰ ਲੈ ਕੇ ਆਏਂਗੀ ਜਾਂ ਹੋਰ ਕੋਈ ਗੱਡੀ ਲੈ ਕੇ ਆਏਂਗੀ ਤਾਂ ਤੈਨੂੰ ਘਰ ਦੇ ਵਿੱਚ ਐਂਟਰੀ ਮਿਲੇਗੀ, ਨਹੀਂ ਤੇ ਫਿਰ ਆਪਣਾ ਉੱਥੇ ਹੀ ਰਹਿ। ਇਸ ਕਰਕੇ ਹੁਣ ਲੜਕੀ ਦਾ ਪਿਓ ਬਹੁਤ ਸਾਰੀ ਟੈਨਸ਼ਨ ਲੈ ਗਿਆ ਸੀ, ਕਿਉਂਕਿ ਗਰੀਬ ਸੀ, ਇੰਨਾ ਖਰਚਾ ਨਹੀਂ ਸੀ ਅਫੋਰਡ ਕਰ ਸਕਦੇ ਜੀ। ਹੁਣ ਆਪਣੇ ਵਰਗਿਆਂ ਕੋਲ ਜਿਹੜੀ ਆਮਦਨੀ ਹੈ ਉਹ ਹੋਵੇ 20-30 ਹਜ਼ਾਰ ਦੀ ਤੇ ਆਪਾਂ ਕਹੀਏ ਆਪਣੇ ਤੋਂ ਕੋਈ ਡਿਮਾਂਡ ਕਰੇ ਵੀ ਮੈਨੂੰ ਤੇ 50-60 ਲੱਖ ਰੁਪਇਆ ਇਕੱਠਾ ਦੇ, ਆਪਾਂ ਕਿੱਥੋਂ ਦੇ ਦਿਆਂਗੇ? ਹੁਣ ਇਹੋ ਹਾਲਾਤ। ਇਸ ਕਰਕੇ ਉਸ ਲੜਕੀ ਦਾ ਉੱਥੋਂ ਤਲਾਕ ਕਰਵਾ ਦਿੱਤਾ ਗਿਆ ਸੀ, ਡਿਵੋਰਸ ਕਰਵਾ ਦਿੱਤਾ ਗਿਆ ਸੀ ਤੇ ਇਸ ਗੱਲ ਦਾ ਜਿਹੜਾ ਭਾਰ ਸੀ ਉਸ ਲੜਕੀ ਦਾ ਪਿਤਾ ਆਪਣੇ ਦਿਲ ਤੇ ਲੈ ਗਿਆ, ਬਹੁਤ ਸਾਰੀ ਫਿਕਰ ਕਰ ਗਿਆ ਤੇ ਉਸਦੇ ਦਿਲ ਦੇ ਵਾਲਵ ਕੰਮ ਕਰਨੇ ਬਹੁਤ ਘੱਟ ਕਰ ਚੁੱਕੇ ਸੀ, ਜਿਸ ਕਰਕੇ ਉਸ ਨੂੰ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਭਰਤੀ ਕਰਵਾ ਦਿੱਤਾ ਗਿਆ ਤੇ ਹੁਣ ਆਪਰੇਸ਼ਨ ਕਰਨਾ ਸੀ, ਹਾਰਟ ਸਰਜਰੀ ਕਰਨੀ ਸੀ, ਜਿਸ ਕਰਕੇ ਬਹੁਤ ਸਾਰੇ ਪੈਸੇ ਦੀ ਲੋੜ ਸੀ। ਤੇ ਹੁਣ ਉਸ ਲੜਕੀ ਕੋਲ ਵੀ ਕੋਈ ਕੰਮਕਾਰ ਨਹੀਂ ਸੀ, ਉੱਤੋਂ ਡਿਵੋਰਸ ਹੋ ਚੁੱਕਿਆ ਸੀ ਔਰ ਦੂਜੀ ਗੱਲ ਕਿ ਉਸ ਦੀ ਮਾਤਾ ਵੀ ਜਿਹੜੀ ਹੈ ਕੰਮਕਾਰ ਕਰਨ ਦੇ ਯੋਗ ਨਹੀਂ ਸੀ। ਉਹ ਕੰਮਕਾਰ ਲੱਭਣ ਦੇ ਲਈ ਕਿਤੇ ਬਾਹਰ ਨਿਕਲੀ ਸੀ ਤੇ ਇੱਕ ਦਿਨ ਇੱਕ ਬਜ਼ੁਰਗ ਥੜੇ ਤੇ ਖੜ ਕੇ ਹੋਕਾ ਦੇ ਰਿਹਾ ਸੀ, ਮੈਂ 70 ਲੱਖ ਰੁਪਇਆ ਦਿਆਂਗਾ ਜੋ ਮੇਰੇ ਲੜਕੇ ਨਾਲ ਵਿਆਹ ਕਰਾਉਣ ਦੇ ਲਈ ਰਾਜੀ ਹੋ ਜਾਏ। ਤੇ ਫਿਰ ਇਸ ਤਰ੍ਹਾਂ ਕਰਕੇ ਉਹਨੇ ਸਾਰੀ ਕਹਾਣੀ ਦੱਸੀ। ਉਹ ਬਜ਼ੁਰਗ, ਉਹ ਲੜਕੀ ਦੱਸਦੀ ਹੈ ਵੀ ਤੁਹਾਡੇ ਪਿਤਾ ਹੀ ਸਨ ਸੁਰਜੀਤ ਸਿੰਘ। ਤੇ ਇੰਨੀ ਗੱਲ ਬਾਹਰ ਖੜਾ ਸੁਰਜੀਤ ਸਿੰਘ ਵੀ ਸੁਣ ਰਿਹਾ ਹੁੰਦਾ ਹੈ ਤੇ ਉਸ ਨੂੰ ਵੀ ਸਾਰੀ ਗੱਲ ਜਿਹੜੀ ਹੈ ਸਮਝ ਆ ਜਾਂਦੀ ਹੈ ਤੇ ਫਿਰ ਉਹ ਲੜਕਾ ਸਾਰੀ ਗੱਲ ਸਮਝਦਾ, ਕਹਿੰਦਾ ਕਿਸਮਤ ਨੇ ਆਪਾਂ ਨੂੰ ਵਿਛੋੜਿਆ ਸੀ ਤੇ ਅੱਜ ਕਿਸਮਤ ਨੇ ਹੀ ਆਪਾਂ ਨੂੰ ਦੁਬਾਰਾ ਤੋਂ ਮਿਲਾ ਦਿੱਤਾ ਹੈ। ਉਹ ਦੋਵੇਂ ਜਾਣੇ ਬਹੁਤ ਖੁਸ਼ ਹੁੰਦੇ ਨੇ ਤੇ ਆਖਰ ਸੁਰਜੀਤ ਸਿੰਘ ਵੀ ਖੁਸ਼ ਹੋ ਜਾਂਦਾ ਹੈ ਤੇ ਉਹ ਇਸ ਗੱਲ ਦਾ ਕਦੇ ਵੀ ਉਹਨਾਂ ਨੂੰ ਅਹਿਸਾਸ ਨਹੀਂ ਕਰਾਉਂਦਾ ਕਿ ਮੈਨੂੰ ਸਾਰੀ ਗੱਲ ਦਾ ਪਤਾ ਹੈ ਤੇ ਉਹ ਸਾਰੇ ਜਾਣੇ ਹੱਸੀ ਖੁਸ਼ੀ ਰਹਿਣ ਲੱਗ ਜਾਂਦੇ ਹੈ। ਤੇ ਇਸ ਤਰ੍ਹਾਂ ਜ਼ਿੰਦਗੀ ਨੇ ਮੋੜ ਪਾ ਕੇ ਉਹਨਾਂ ਦੋਨਾਂ ਨੂੰ ਮਿਲਵਾ ਦਿੱਤਾ ਸੀ ਔਰ ਸੁਰਜੀਤ ਸਿੰਘ ਦਾ ਘਰ ਵੀ ਸੰਭਾਲਿਆ ਗਿਆ ਸੀ। ਸੁਰਜੀਤ ਸਿੰਘ ਦੀ ਦੁਬਾਰਾ ਤੋਂ ਜਿਹੜੀ ਉਸੇ ਤਰ੍ਹਾਂ ਬੈਟਰੀ ਉੱਠਣੀ ਸੀ ਉਹ ਬਾਹਰ ਕਾਇਮ ਹੋ ਚੁੱਕੀ ਸੀ। ਘਰ ਦੀ ਫਿਕਰ ਉਸਦੀ ਪੂਰੀ ਤਰ੍ਹਾਂ ਜਿਹੜੀ ਹੈ ਖਤਮ ਹੋ ਚੁੱਕੀ ਸੀ। ਹੁਣ ਲੜਕਾ ਵੀ ਠੀਕ ਹੋ ਚੁੱਕਿਆ ਸੀ, ਨੂੰਹ ਰਾਣੀ ਵੀ ਵਧੀਆ ਸੀ ਤੇ ਸਾਰਾ ਪਰਿਵਾਰ ਹੱਸੀ ਖੁਸ਼ੀ ਰਹਿਣ ਲੱਗਿਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।